ਵੀਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਪਹਿਲਾਂ ਤਾਂ ਆਪਣਾ ਨਾਮ, ਐਡਰੈਸ ਤੇ ਫੋਨ ਨੰਬਰ ਬੋਲ ਦਿਓ ਵੀਡੀਓ 'ਚ।
ਨਾਮ ਅਵਤਾਰ ਸਿੰਘ, ਪਿੰਡ ਫਤਹਿਗੜ੍ਹ ਨੋਅਬਾਦ, ਜ਼ਿਲ੍ਹਾ ਬਠਿੰਡਾ।
ਤੇ ਠੀਕ ਹੈ ਵੀਰੇ, ਤੇ ਮੱਝ ਕਿਹੜੀ ਵਿਕਾਊ ਹੈ ਵੀਰੇ ਆਪਣੀ?
ਆਹ ਮੱਝ ਵਿਕਾਊ ਵੀਰੇ ਆਪਣੀ।
ਠੀਕ ਹੈ, ਤੇ ਡਿਟੇਲ ਦੇ ਦਿਓ ਮਾੜੀ ਜਿਹੀ ਮੱਝ ਦੀ। ਕਿੰਨਵਾਂ ਸੂਆ?
ਇਹ ਦੂਜਾ ਸੂਆ ਗੀ, ਦਸ ਗਿਆਰਾਂ ਲੀਟਰ ਦੁੱਧ ਤਿਆਰ ਆ ਜਮਾਂ ਹੁਣ।
ਤੀਜਾ ਸੂਆ। ਅੱਛਾ, ਦਸ ਕਿਲੋ ਦੁੱਧ ਤਿਆਰ ਹੈ ਤੇ ਗੱਭਣ ਵੀ। ਸੱਜਣੋ, ਤੁਰਦੀ ਦੀ ਵੀਡੀਓ ਚੈੱਕ ਕਰ ਲਓ ਇੱਕ ਵਾਰੀ। ਬਾਕੀ ਧਾਰ ਦਾ ਸਮਾਂ ਬਾਕੀ ਹੈ ਜੇ, ਤੇ ਕਿਉਂਕਿ ਸਮਾਂ ਹੈਗਾ ਸਾਢੇ ਕੁ ਚਾਰ ਦਾ, ਤੇ ਧਾਰ ਦਾ ਹਾਲੇ ਘੱਟੋ ਘੱਟ ਪਿਆ ਸਮਾਂ ਸੱਜਣੋ ਡੇਢ ਘੰਟਾ ਆ। ਤੁਸੀਂ ਮੈਂਹ ਦੀ ਤਿਆਰੀ ਚੈੱਕ ਕਰ ਲਓ, ਕਿੱਦਾਂ ਦਾ ਥਣ ਲੇਵਾ ਲੱਗਿਆ ਹੋਇਆ ਹੈਗਾ। ਬਾਕੀ ਘਰੇਲੂ ਜਾਨਵਰ ਆ, ਤਾਂ ਕਰਕੇ ਥੋੜ੍ਹਾ ਡਰਦੇ ਹੈਗੇ। ਤੇ ਬਾਕੀ ਤੁਸੀਂ ਪੈਸੇ ਲਾਉਣੇ ਹੈਗੇ ਆਪਦੀ ਸੋਚ ਸਮਝ ਨਾਲ, ਪਸ਼ੂ ਆਪ ਆ ਕੇ ਘਰੇ ਬਾਈਆਂ ਕੋਲੋਂ ਦੋ ਡੰਗ ਤਿੰਨ ਡੰਗ ਚੋ ਕੇ ਜ਼ਰੂਰ ਦੇਖ ਜਾਇਆ ਕਰੋ, ਕਿਉਂਕਿ ਬਾਅਦ 'ਚ ਵੀਡੀਓ ਬਣਾਉਣ ਵਾਲਿਆਂ ਨੂੰ ਉਲਾਂਭੇ ਨਾ ਦਿਆ ਕਰੋ, ਕਿਉਂਕਿ ਪੇਮੈਂਟ ਤੁਸੀਂ ਇਨਵੈਸਟ ਕਰਨੀ ਆ ਤੇ ਤੁਹਾਡੀ ਆਪਣੀ ਸੋਚ ਸਮਝ ਆ। ਬਾਕੀ ਬਾਈਆਂ ਤੋਂ ਮੁੱਲ ਸੱਜਣੋ ਵੀਡੀਓ 'ਚ ਕਰਵਾ ਲਾਂਗੇ। ਲੈ ਅਵਤਾਰ ਵੀਰੇ, ਮੁੱਲ ਨਾ ਵੀਡੀਓ 'ਚ ਹੀ ਕਰ ਲਈਏ ਤਾਂ ਚੰਗਾ, ਕਿਉਂਕਿ ਬਾਹਲੇ ਭਰਾ ਮੁੜ ਕੇ ਕਨਫਿਊਜ਼ ਹੋਈ ਜਾਂਦੇ ਰਹਿੰਦੇ ਨੇ ਵੀ ਕਿੰਨਾ ਕੁ ਮੁੱਲ ਹੋਊਗਾ, ਤੇ ਲੈਣ ਦੇਣ ਵਾਲੀ ਮੁੱਲ ਦੱਸ ਦੇ ਵੀ ਕਿੰਨਾ ਕੁ।
ਤੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, ਆਪਾਂ ਬਸ ਸੱਤਰ ਦੀ ਦੇ ਦੇਣੀ ਆ।
ਅੱਛਾ, ਮੌਕੇ ਤੇ ਮਾਣ ਤਾਣ।
ਉਹ ਮੌਕੇ ਤੇ ਕੋਈ ਹੋ ਜਾਂਦਾ ਬੰਦਾ।
ਚਲੋ ਹਾਂ, ਬਾਈ ਦੇ ਦੱਸਣ ਮੁਤਾਬਕ ਇਹ ਹੈ ਵੀ ਕੋਈ ਵੀ ਭਰਾ ਦੂਰੋਂ ਨੇੜੋਂ ਆਊਗਾ ਤਾਂ ਮੌਕੇ ਤੇ ਉਹਦਾ ਮਾਣ ਤਾਣ ਹੋ ਜਾਊਗਾ। ਬਾਕੀ ਮਗਰ ਹੈਗੀ ਹੈ ਸੱਜਣੋ ਫੀਮੇਲ ਕਾਫ, ਢਾਈ ਤਿੰਨ ਮਹੀਨੇ ਦੀ ਸੂਈ ਹੈ ਬਾਈ ਦੇ ਦੱਸਣ ਮੁਤਾਬਕ। ਤੇ ਅਵਤਾਰ ਵੀਰੇ, ਗੱਭਣ ਤਾਂ ਨਹੀਂ ਹੋਈ ਹਾਲੇ ਇਹ?
ਇਹ ਗੱਭਣ ਨਹੀਂ ਹੋਈ ਵੀਰੇ ਹਜੇ, ਦੋ, ਦੋ ਕੁ ਮਹੀਨਿਆਂ ਦੀ ਸੂਈ ਆ ਤੀਜੇ।
ਠੀਕ ਹੈ। ਬਾਕੀ ਬਾਈ ਦਾ ਆਪਦਾ ਵੀ ਏ ਆਈ ਦਾ ਕੰਮ ਹੈਗਾ, ਤੇ ਜਿਹੜੇ ਵੀ ਭਰਾ ਨੇ ਇਹਦੇ ਇਲਾਕੇ 'ਚ ਕਿਸੇ ਨੇ ਵੀ ਟੀਕਾ ਭਰਾਉਣਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ ਜੀ। ਤੇ ਨੰਬਰ ਬੋਲ ਦਿਓ ਵੀਰੇ ਵੀਡੀਓ 'ਚ।
ਛਿਹੱਤਰ ਪੰਜ ਸੌ ਅੱਸੀ ਸਤਾਸੀ ਸੱਤ ਸੌ ਬਾਰਾਂ।